ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਬ੍ਰਹਮ ਕਵਚ ਬਾਰੇ। ਇਹਦੇ ਬਾਰੇ ਕਈ ਵਿਚਾਰਧਾਰਾ ਸਿੱਖ ਧਰਮ ਦੇ ਵਿੱਚ ਪ੍ਰਚਲਿਤ ਆ। ਕਈ ਸਿੱਖ ਤਾਂ ਇਸ ਨੂੰ ਗੁਰੂ ਸਾਹਿਬ ਦੀ ਬਾਣੀ ਹੀ ਨਹੀਂ ਮੰਨਦੇ ਤੇ ਕੁਝ ਸਿੱਖ ਤਾਂ ਦਸਮ ਗ੍ਰੰਥ ਨੂੰ ਹੀ ਬਾਣੀ ਨਹੀਂ ਮੰਨਦੇਗੇ, ਪਰ ਇਹ ਧਾਰਨਾ ਬਿਲਕੁਲ ਗਲਤ ਆ। ਦਸਮ ਗ੍ਰੰਥ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਹੀ ਰਚਨਾ ਹੈ ਤੇ ਬ੍ਰਹਮ ਕਵਚ ਵੀ ਉਹਨਾਂ ਦੀ ਹੀ ਰਚਨਾ ਹੈ। ਬ੍ਰਹਮ ਕਵਚ ਇੱਕ ਅਜਿਹਾ ਤੋਹਫਾ ਹੈ ਸਿੱਖ ਧਰਮ ਦੇ ਲਈ, ਜਿਸ ਨੂੰ ਕਿ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬਹੁਤਾ ਹੀ ਕਠਿਨ ਕਾਰਜ ਆ। ਬ੍ਰਹਮ ਕਵਚ ਦਾ ਪਾਠ ਬੱਤੀ ਵਾਰੀ ਕਰਨਾ ਦੱਸਿਆ ਗਿਆ ਹੈ। ਇਸ ਨੂੰ ਕਰਨ ਦੇ ਲਈ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ, ਲਗਭਗ ਵੀਹ ਮਿੰਟ ਜਾਂ ਵੱਧ ਤੋਂ ਵੱਧ ਪੱਚੀ ਮਿੰਟ ਦਾ ਸਮਾਂ ਲੱਗਦਾ ਹੈ। ਇਸ ਨੂੰ ਸੁਣਿਆ ਵੀ ਜਾ ਸਕਦਾ ਹੈ। ਬ੍ਰਹਮ ਕਵਚ ਪਾਠ ਕਰਨ ਦੇ ਨਾਲ ਕੀ ਕੁਝ ਮਿਲਦਾ ਹੈ? ਇਹ ਇੱਕ ਬਹੁਤ ਵੱਡਾ ਖਜ਼ਾਨਾ ਹੈ। ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹੀ ਹਾਂ ਕਿ ਕਈ ਵਾਰ ਸਿੱਖਾਂ ਦੇ ਨਾਲ ਵਧੀਕੀਆਂ ਹੋ ਜਾਂਦੀਆਂ, ਕਈ ਵਾਰ ਇਕੱਲੇ ਕਹਿਰੇ ਨੂੰ ਕਈ ਲੋਕ ਘੇਰ ਲੈਂਦੇ ਆ ਤੇ ਨੁਕਸਾਨ ਵੀ ਕਰ ਦਿੰਦੇ ਆ, ਪਰ ਬ੍ਰਹਮ ਕਵਚ ਦਾ ਪਾਠ ਕਰਨ ਵਾਲਾ ਵਿਅਕਤੀ ਕਿਸੇ ਵੀ ਮੁਸੀਬਤ ਦੇ ਵਿੱਚ ਨਹੀਂ ਫਸਦਾ। ਪਰਮੇਸ਼ਰ ਅੰਗ ਸੰਗ ਹੋ ਕੇ ਰੱਖਿਆ ਕਰਦਾ ਹੈ। ਕਿਸੇ ਵੀ ਤਰ੍ਹਾਂ ਦੀ ਮੁਸੀਬਤ, ਸਮੱਸਿਆ ਦਾ ਸਾਹਮਣਾ ਸਿੱਖ ਨੂੰ ਕਰਨਾ ਹੀ ਨਹੀਂ ਪੈਂਦਾ। ਜਿੰਨਾ ਮਰਜ਼ੀ ਕੋਈ ਦੁਸ਼ਮਣ ਜ਼ੋਰ ਲਗਾ ਲੇ, ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਇਹ ਬ੍ਰਹਮ ਕਵਚ ਦੀ ਸ਼ਕਤੀ ਹੈ। ਬ੍ਰਹਮ ਕਵਚ ਦਾ ਪਾਠ ਕੌਣ ਕਰ ਸਕਦਾ ਹੈ? ਸਾਰੇ ਹੀ ਕਰ ਸਕਦੇ ਹਨ, ਭਾਵੇਂ ਉਹ ਹਿੰਦੂ ਆ, ਭਾਵੇਂ ਸਿੱਖ ਆ, ਮੁਸਲਮਾਨ, ਈਸਾਈ, ਕੋਈ ਹੋਵੇ, ਧਰਮ ਨਾਲ ਇਸ ਦਾ ਕੋਈ ਰਿਸ਼ਤਾ ਨਹੀਂ, ਕੋਈ ਵੀ ਕਰ ਸਕਦਾ ਹੈ। ਕਰਨਾ ਕਿਵੇਂ ਹੈ? ਦੱਸਿਆ ਗਿਆ ਹੈ ਕਿ ਬ੍ਰਹਮ ਕਵਚ ਦਾ ਪਾਠ ਅੰਮ੍ਰਿਤ ਵੇਲੇ ਕਰਨਾ ਹੈ। ਪੰਜ ਬਾਣੀਆਂ ਦਾ ਨਿਤਨੇਮ ਕਰਨ ਤੋਂ ਬਾਅਦ ਇਸ ਦਾ ਪਾਠ ਬੱਤੀ ਵਾਰੀ ਕਰਨਾ ਜ਼ਰੂਰੀ ਦੱਸਿਆ ਗਿਆ ਹੈ।
ਬ੍ਰਹਮ ਕਵਚ ਦਾ ਪਾਠ ਕਰਨ ਤੋਂ ਪਹਿਲਾਂ ਕੇਸੀ ਇਸ਼ਨਾਨ ਕੀਤਾ ਹੋਣਾ ਲਾਜ਼ਮੀ ਮੰਨਿਆ ਜਾਂਦਾ ਹੈ। ਜੇਕਰ ਕਿਸੇ ਸਮੇਂ ਤੁਸੀਂ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਹੋ ਕੇ ਕੇਸੀ ਇਸ਼ਨਾਨ ਨਹੀਂ ਕਰ ਸਕਦੇ ਤੇ ਪੰਜ ਇਸ਼ਨਾਨਾਂ ਕਰਕੇ ਵੀ ਕਰ ਸਕਦੇ ਹੋ, ਨਹੀਂ ਤਾਂ ਇਸ ਦਾ ਪਾਠ ਸ਼ਰਵਣ ਕਰ ਲੈਣਾ ਜ਼ਿਆਦਾ ਬਿਹਤਰ ਹੋਏਗਾ। ਔਰਤਾਂ ਇਸ ਦਾ ਪਾਠ ਕਰ ਸਕਦੀਆਂ ਨੇ ਤੇ ਕੁਛ ਮਾਸਕ ਧਰਮ ਦੇ ਵੇਲੇ ਇਸ ਦਾ ਪਾਠ ਸ਼ਰਵਣ ਵੀ ਕੀਤਾ ਜਾ ਸਕਦਾ ਹੈ। ਇਸ ਦਾ ਪਾਠ ਬੱਤੀ ਵਾਰ ਕਰਨਾ ਲਾਜ਼ਮੀ ਹੈ ਹਰ ਰੋਜ਼, ਜਾਂ ਸੁਣਨਾ ਲਾਜ਼ਮੀ ਹੈ। ਸਵਾ ਲੱਖ ਜੇਕਰ ਇਸ ਦਾ ਜਾਪ ਕਰ ਲਿਆ ਜਾਂਦਾ ਹੈ ਤਾਂ ਇਹ ਸ਼ਬਦ ਸਿੱਧ ਹੋ ਜਾਂਦਾ ਹੈ। ਫਿਰ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕਿੰਨੀਆਂ ਸ਼ਕਤੀਆਂ ਤੁਸੀਂ ਪ੍ਰਾਪਤ ਕਰ ਲਓਗੇ। ਸਾਧ ਸੰਗਤ ਜੀ, ਜਿੰਨਾ ਹੋ ਸਕੇ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰੋ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਬਹੁਤ ਭਿਆਨਕ ਹੈ, ਬਹੁਤ ਹੀ ਜ਼ਿਆਦਾ ਖਤਰਨਾਕ ਸਮਾਂ ਆਉਣ ਵਾਲਾ ਹੈ ਤੇ ਪਾਠ ਹੀ ਸਾਨੂੰ ਬਚਾ ਸਕਦਾ ਹੈ। ਬ੍ਰਹਮ ਕਵਚ ਦਾ ਪਾਠ ਕਰੋ, ਜਾਪ ਸਾਹਿਬ ਦਾ ਪਾਠ ਕਰੋ। ਜਾਪ ਸਾਹਿਬ ਦਾ ਪਾਠ ਕਰਨ ਦੇ ਨਾਲ ਤੁਹਾਡੇ ਵਿੱਚ ਅਗੰਮੀ ਤਾਕਤ ਆ ਜਾਂਦੀ ਹੈ। ਸੁਖਮਨੀ ਸਾਹਿਬ ਦਾ ਪਾਠ ਕਰੋ, ਪੰਜ ਬਾਣੀਆਂ ਦਾ ਨਿਤਨੇਮ ਲਾਜ਼ਮੀ ਕਰੋ। ਇਸ ਤਰ੍ਹਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਿਚਰ ਸਕਦੇ ਹਾਂ। ਆਉਣ ਵਾਲਾ ਸਮਾਂ ਗੁਰੂ ਸਾਹਿਬ ਪਹਿਲਾਂ ਹੀ ਦੱਸ ਚੁੱਕੇ ਨੇ ਕਿ ਬਹੁਤ ਹੀ ਖਤਰਨਾਕ ਭਿਆਨਕ ਸਮਾਂ ਆਏਗਾ, ਜਦੋਂ ਨਾਮ ਜਪਣ ਤੇ ਵੀ ਪਾਬੰਦੀ ਲੱਗ ਜਾਵੇਗੀ। ਹੁਣ ਸੁਣ ਕੇ ਸੰਗਤਾਂ ਨੂੰ ਲੱਗਦਾ ਹੋਊਗਾ ਕਿ ਇਹ ਕੀ ਕਹਿ ਰਹੇ ਆ। ਮੈਂ ਇੱਕ ਉਦਾਹਰਨ ਜ਼ਰੂਰ ਦੇਣੀ ਚਾਹਾਂਗਾ। ਜਦੋਂ ਸੋਵੀਅਤ ਯੂਨੀਅਨ ਇਕੱਠਾ ਸੀ, ਰਸ਼ੀਆ ਸੋਵੀਅਤ ਯੂਨੀਅਨ ਸੀ, ਸਾਰੇ ਦੇਸ਼ ਇਕੱਠੇ ਸੀ ਉੱਨੀ ਸੌ ਬਾਨਵੇਂ ਤੋਂ ਪਹਿਲਾਂ, ਤਾਂ ਉੱਥੇ ਇੱਕ ਕਾਨੂੰਨ ਪਾਸ ਕਰ ਦਿੱਤਾ ਗਿਆ ਸੀਗਾ ਕਿ ਕੋਈ ਰੱਬ ਦਾ ਨਾਮ ਨਹੀਂ ਲਊਗਾ, ਕਿਉਂਕਿ ਉਹ ਲੋਕ ਈਸਾਈ ਨੇ। ਰੱਬ ਦਾ ਨਾਮ ਲੈਣ ਦਾ ਮਤਲਬ ਆ ਈਸਾਈ ਧਰਮ ਦਾ ਪਾਲਣ ਕਰਨਾ ਜਾਂ ਈਸਾ ਮਸੀਹ ਦਾ ਨਾਮ ਜਪਣਾ, ਤੇ ਉਹਨਾਂ ਦੇ ਜਿਹੜੇ ਗੁਰਦੁਆਰੇ ਆ ਉਹ ਹੈਗੇ ਆ ਚਰਚ, ਚਰਚ ਘਰ, ਗਿਰਜਾ ਘਰ ਵੀ ਕਹਿੰਦੇ ਆ ਉੱਥੇ ਉਹਨਾਂ ਨੂੰ। ਤਾਂ ਉਹ ਜਿਹੜਾ ਉੱਥੋਂ ਦਾ ਜਾਰਜ ਸੀਗਾ, ਰਾਜਾ ਸੀਗਾ, ਉੱਥੋਂ ਦਾ ਹੁਕਮਰਾਨ ਸੀਗਾ, ਉਹਨੇ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਈਸਾਈ ਧਰਮ ਦੀਆਂ ਮਸੀਤਾਂ, ਜਿਹੜੇ ਇਹਨਾਂ ਦੇ ਗਿਰਜਾ ਘਰ ਸੀ ਜਿਹੜੇ ਇਹਨਾਂ ਦੇ, ਉਹ ਢਾਹ ਤੇ। ਜੇ ਕਿਸੇ ਮਸੀਤ ਸੀ ਉਹ ਢਾਹ ਤੀ, ਜੇ ਕਿਤੇ ਕੋਈ ਮੰਦਰ ਸੀ ਕਿਸੇ ਹਿੰਦੂ ਧਰਮ ਦਾ ਉਹ ਵੀ ਢਾਹ ਤਾ।
ਰੱਬ ਦਾ ਨਾਮ ਲੈਣ ਤੇ ਉਹਨੇ ਪੂਰਨ ਪਾਬੰਦੀ ਲਗਾ ਦਿੱਤੀ ਸੀ। ਤੇ ਜੇ ਹੁਣ ਵੀ ਸਿੱਖ ਕਹਿੰਦੇ ਆ ਕਿ ਇਸ ਤਰ੍ਹਾਂ ਦਾ ਨਹੀਂ ਹੋ ਸਕਦਾ, ਤਾਂ ਉਹ ਗਲਤ ਸੋਚਦੇ ਆ। ਆਉਣ ਵਾਲਾ ਸਮਾਂ ਇੰਨਾ ਭਿਆਨਕ ਆਊਗਾ ਕਿ ਤੁਹਾਨੂੰ ਨਾਮ ਜਪਣ ਤੇ ਵੀ ਪਾਬੰਦੀ ਲੱਗ ਜਾਏਗੀ। ਇੱਕ ਤੇ ਹੁਣ ਤਰੀਕੇ ਬਦਲ ਗਏ ਆ। ਨਾਮ ਜਪਣ ਤੇ ਪਾਬੰਦੀ ਹੋ ਸਕਦਾ ਤੁਹਾਡੀ ਇਸ ਤਰੀਕੇ ਦੇ ਨਾਲ ਨਾ ਲੱਗੇ ਜਿਵੇਂ ਉਦੋਂ ਲੱਗੀ ਸੀਗੀ, ਹੁਣ ਤੁਹਾਨੂੰ ਹੋਰ ਤਰੀਕੇ ਦੇ ਨਾਲ ਕਨਵਰਟ ਕੀਤਾ ਜਾ ਸਕਦਾ ਹੈ। ਅੱਜ ਜਿਵੇਂ ਸੋਸ਼ਲ ਮੀਡੀਆ ਆ ਗਿਆ ਤੇ ਹੋਰ ਇਸ ਤਰ੍ਹਾਂ ਦੀਆਂ ਗੱਲਾਂ। ਸੋ ਸਾਧ ਸੰਗਤ, ਨਾਮ ਜਪਣਾ ਕਰੋ, ਮੋਬਾਈਲਾਂ ਤੋਂ ਪਰਹੇਜ਼ ਕਰੋ, ਟੀਵੀਆਂ ਤੋਂ ਪਰਹੇਜ਼ ਕਰੋ, ਨਾਮ ਬਾਣੀ ਵਾਲੇ ਪਾਸੇ ਆਓ। ਪਰਮੇਸ਼ਰ ਕਿਰਪਾ ਕਰੇ ਸਾਰਿਆਂ ਦੇ ਉੱਤੇ। ਸਾਰੀ ਸਾਧ ਸੰਗਤ ਗੁਰਸਿੱਖੀ ਜੀਵਨ ਜਿਉਵੇਂ, ਪਰਮੇਸ਼ਰ ਦੇ ਨਾਲ ਇੱਕਮਿਕ ਹੋਈਏ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।